ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਵੇਸਣ ਤੇ ਪਿਆਜ਼ ਦੀ ਪਰੌਂਠੀ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਸਾਨੂੰ ਅਲੱਗਾ ਕੋਈ ਵੀ ਫਿਲਿੰਗ ਭਰਨ ਦੀ ਜ਼ਰੂਰਤ ਨਹੀਂ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਘੱਟ ਮਸਾਲਿਆਂ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਸਰਵ ਕਰਾਂਗੇ ਲੱਸੀ ਤੇ ਦਹੀਂ ਦੇ ਨਾਲ, ਤੇ ਤੁਸੀਂ ਇਹਦੇ ਨਾਲ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਇਹਨਾਂ ਪਰੌਂਠਿਆਂ ਨੂੰ ਖਾ ਸਕਦੇ ਜੀ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹਨਾਂ ਪਰੌਂਠਿਆਂ ਨੂੰ ਬਣਾ ਕੇ ਤਿਆਰ ਕੀਤਾ। ਤੇ ਇਹ ਪਰੌਂਠੇ ਬਹੁਤ ਹੀ ਹੈਲਦੀ ਤੇ ਟੇਸਟੀ ਨੇ। ਆਟਾ ਛਾਣ ਲਿਆ ਵਾ, ਆਟਾ ਅਸੀਂ ਕਣਕ ਦਾ ਲਿਆ ਵਾ। ਤੁਸੀਂ ਇਹਦੀ ਜਗ੍ਹਾ ਤੇ ਮੱਕੀ ਦਾ ਆਟਾ ਜਾਂ ਕੋਈ ਹੋਰ ਆਟਾ ਵੀ ਲੈ ਸਕਦੇ ਜੀ। ਅਸੀਂ ਇਹ ਵੇਸਣ ਵਾਲੀਆਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ। 1 ਕੱਪ ਵੇਸਣ ਲਿਆ ਵਾ, ਵੇਸਣ ਨੂੰ ਛਾਣ ਲਾਂਗੇ। ਵੇਸਣ ਨੂੰ ਛਾਣ ਲਿਆ ਵਾ। ਹੁਣ ਅਸੀਂ 1 ਚਮਚਾ ਅਜਵੈਨ ਲਈ ਆ। ਅਜਵੈਨ ਨੂੰ ਹੱਥਾਂ ਨਾਲ ਕ੍ਰਸ਼ ਕਰਕੇ ਤੇ ਇਹਦੇ ਉੱਪਰ ਪਾ ਲੈਣੀ। ਮੀਡੀਅਮ ਸਾਈਜ਼ ਦਾ ਇੱਕ ਪਿਆਜ਼ ਲੈ ਕੇ ਪਿਆਜ਼ ਨੂੰ ਅਸੀਂ ਬਰੀਕ ਬਰੀਕ ਕਟਿੰਗ ਕਰਕੇ ਤੇ ਵਿੱਚ ਪਾ ਲਿਆ ਵਾ। ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਹਰੀਆਂ ਲਈਆਂ ਵਾ, ਇਹਨਾਂ ਨੂੰ ਵੀ ਅਸੀਂ ਬਰੀਕ ਕਟਿੰਗ ਕੀਤਾ ਵਾ। ਤੇ ਹਰਾ ਧਨੀਆ ਖੂਬ ਸਾਰਾ ਪਾਵਾਂਗੇ, ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਸਕਿਪ ਵੀ ਕਰ ਸਕਦੇ ਜੀ। 1 ਚਮਚਾ ਬਰੀਕ ਪੀਸਿਆ ਹੋਇਆ ਅਨਾਰਦਾਨਾ, ਅਨਾਰਦਾਨੇ ਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਖੱਟਾ। 1 ਚਮਚਾ ਨਮਕ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਅੱਧਾ ਕੁ ਚਮਚਾ ਹਲਦੀ, ਹਲਦੀ ਨੂੰ ਅਸੀਂ ਕਲਰ ਲਈ ਵਰਤਿਆ ਵਾ, ਫੁਲਕਿਆਂ ਦਾ ਜਿਹੜਾ ਰੰਗ ਹੈ ਉਹ ਵਧੀਆ ਆਵੇ। 1 ਚਮਚਾ ਗਰਮ ਮਸਾਲਾ, ਅੱਧਾ ਚਮਚ ਕਾਲੀ ਮਿਰਚ ਤੇ ਪੀਸਿਆ ਹੋਇਆ ਜੀਰਾ ਰੋਸਟ ਕਰਕੇ ਤੇ ਪੀਸ ਲਿਆ ਸੀ। ਚਮਚੇ ਦਾ ਚੌਥਾ ਹਿੱਸਾ ਜੀਰਾ ਲਿਆ, ਜੀਰਾ ਅਸੀਂ ਸਾਬਤ ਹੀ ਪਾਵਾਂਗੇ ਥੋੜ੍ਹਾ ਜਿਹਾ, ਇਹ ਵੀ ਬਹੁਤ ਵਧੀਆ ਆਉਂਦਾ ਮੂੰਹ ਦੇ ਵਿੱਚ। 2 ਕੁ ਚਮਚੇ ਤਾਜ਼ਾ ਜੰਮਿਆ ਹੋਇਆ ਦਹੀਂ ਲਵਾਂਗੇ, ਦਹੀਂ ਦੇ ਨਾਲ ਬਹੁਤ ਨਰਮ ਫੁਲਕੇ ਪੱਕਦੇ ਆ। ਤੇ ਇਹ ਰੋਟੀਆਂ ਨੂੰ ਅਸੀਂ ਉਦੋਂ ਬਣਾਉਂਦੇ ਆ ਜਦੋਂ ਬਰਸਾਤਾਂ ਦੇ ਮੌਸਮ ਚੱਲਦੇ ਆ, ਤੇ ਉਦੋਂ ਅਸੀਂ ਇਹਨਾਂ ਰੋਟੀਆਂ ਨੂੰ ਬਣਾ ਕੇ ਤਿਆਰ ਕਰਦੇ ਆ ਤੇ ਬਹੁਤ ਹੀ ਵਧੀਆ ਬਣਦੀਆਂ ਰੋਟੀਆਂ ਇਹ। ਇਹ ਸਾਰੇ ਆਟੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਸਾਰੇ ਆਟੇ ਨੂੰ ਅਸੀਂ ਚੰਗੀ ਤਰ੍ਹਾਂ ਦਹੀਂ ਦੇ ਨਾਲ ਤੇ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਦਾ ਡੋ ਜਿਹੜਾ ਇਹ ਤਿਆਰ ਕਰਾਂਗੇ। ਥੋੜ੍ਹੇ ਦਿਨਾਂ ਤੱਕ ਤੁਹਾਡੇ ਕੋਲ ਅਸੀਂ ਸੱਤੂ ਦੇ ਆਟੇ ਦੇ ਪਰੌਂਠੇ ਵੀ ਲੈ ਕੇ ਆਵਾਂਗੇ ਵੀਡੀਓ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਸੱਤੂ ਦੇ ਪਰਾਂਠੇ ਬਣਾਏ ਜਾਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਵੀਡੀਓ ਜਿਹੜੀ ਹੋਰਾਂ ਤੱਕ ਪਹੁੰਚੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ we please ਕਰਿਓ ਤੇ ਸਪੋਰਟ ਕਰੋ ਤਾਂ ਜੋ ਕਿ ਵੀਡੀਓ ਜਿਹੜੀ ਹੋਰਾਂ ਤੱਕ ਵੀ ਪਹੁੰਚੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਦੇ ਡੋ ਨੂੰ ਅਸੀਂ ਇਕੱਠਾ ਕਰ ਲਿਆ ਵਾ। ਤੁਸੀਂ ਆਪਣੀ ਪਸੰਦ ਦੇ ਕੋਈ ਵੀ ਮਸਾਲੇ ਇਹਦੇ ਵਿੱਚ ਪਾ ਸਕਦੇ ਜੀ। ਆਟੇ ਨੂੰ ਚੰਗੀ ਤਰ੍ਹਾਂ ਇਕੱਠਾ ਕਰ ਲਿਆ ਵਾ। ਹੁਣ ਅਸੀਂ ਇਹਨੂੰ 10 ਕੁ ਮਿੰਟ ਰੈਸਟ ਤੇ ਰੱਖ ਲੈਂਦੇ ਹਾਂ। 10 ਕੁ ਮਿੰਟ ਹੋ ਗਿਆ ਆਟੇ ਨੂੰ ਰੱਖਿਆ ਨੂੰ। ਥੋੜ੍ਹਾ ਜਿਹਾ ਅਸੀਂ ਤੇਲ ਲਵਾਂਗੇ ਤੇਲ ਅਸੀਂ ਰਿਫਾਈਨਡ ਲਿਆ ਵਾ, ਤੁਸੀਂ ਤੇਲ ਦੀ ਜਗ੍ਹਾ ਤੇ ਦੇਸੀ ਘਿਓ ਵੀ ਲੈ ਸਕਦੇ ਜੀ। ਇਹਦੇ ਉੱਪਰ ਥੋੜ੍ਹਾ ਜਿਹਾ ਪਾ ਕੇ ਤੇਲ ਨੂੰ ਤੇ ਇਹਨੂੰ ਆਟੇ ਨੂੰ ਅਸੀਂ ਹਲਕਾ ਜਿਹਾ ਚਿਕਨਾ ਕਰ ਲੈਂਦੇ ਹਾਂ। ਆਟੇ ਨੂੰ ਇਕੱਠਾ ਕਰਕੇ ਗਿੱਲਾ ਪੋਣਾ ਲਾ ਕੇ ਤੇ 5 ਕੁ ਮਿੰਟ ਵਾਸਤੇ ਅਸੀਂ ਰੱਖ ਲੈਂਦੇ ਹਾਂ। ਥੋੜ੍ਹਾ ਜਿਹਾ ਆਟਾ ਤੋੜ ਲੈਂਦੇ ਹਾਂ, ਤੋੜ ਕੇ ਤੇ ਇਹਨੂੰ ਅਸੀਂ ਹੱਥ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਤੇ ਇਸ ਤਰ੍ਹਾਂ ਹੱਥਾਂ ਦੇ ਨਾਲ ਅਸੀਂ ਕਰਨਾ ਤੇ ਇਹਨੂੰ ਗੋਲ ਪੇੜਾ ਬਣਾ ਕੇ ਤਿਆਰ ਕਰ ਲੈਣਾ। ਇਸ ਤਰ੍ਹਾਂ ਗੋਲ। ਇਹਨੂੰ ਅਸੀਂ ਹੁਣ ਸੁੱਕੇ ਆਟੇ ਦੇ ਨਾਲ ਡਸਟ ਕਰਾਂਗੇ। ਡਸਟ ਕਰਕੇ ਤੇ ਹੱਥਾਂ ਦੇ ਨਾਲ ਹਲਕਾ ਜਿਹਾ ਦਬਾ ਕੇ ਥੋੜ੍ਹਾ ਜਿਹਾ ਇਹਦੇ ਉੱਪਰ ਅਸੀਂ ਧਨੀਆ ਲਾ ਲੈਂਦੇ ਹਾਂ। ਧਨੀਏ ਦੇ ਨਾਲ ਜਿਹੜੀ ਇਹ ਪਰੌਂਠੀ ਹੈ, ਬਹੁਤ ਵਧੀਆ ਦਿੱਖ ਆਉਂਦੀ ਇਹਦੀ। ਇਹਨੂੰ ਹਲਕੇ ਹੱਥਾਂ ਦੇ ਨਾਲ ਵੇਲ ਲੈਂਦੇ ਹਾਂ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਫੁਲਕਾ ਜਿਹੜਾ ਵੇਲ ਕੇ ਤਿਆਰ ਹੋਇਆ। ਉੱਪਰ ਜਿਹੜਾ ਧਨੀਆ ਲਾਉਣ ਦੇ ਨਾਲ ਇਹਦੀ ਹੋਰ ਲੁੱਕ ਜਿਹੜੀ ਆ ਬਹੁਤ ਵਧੀਆ ਹੋ ਗਈ ਆ। ਹੁਣ ਅਸੀਂ ਇਹਨੂੰ ਤਵੇ ਦੇ ਉੱਪਰ ਪਾ ਲੈਂਦੇ ਹਾਂ। ਇੱਕ ਪੇੜਾ ਅਸੀਂ ਹੋਰ ਲੈ ਲਿਆ ਵਾ, ਇਹਨੂੰ ਅਸੀਂ ਸੁੱਕੇ ਆਟੇ ਦੇ ਨਾਲ ਹਲਕਾ ਜਿਹਾ ਡਸਟ ਕਰ ਲੈਂਦੇ ਹਾਂ। ਇਹਦੇ ਉੱਪਰ ਥੋੜ੍ਹਾ ਜਿਹਾ ਧਨੀਆ ਲਾ ਕੇ ਅਸੀਂ ਇਸ ਤਰ੍ਹਾਂ ਵੀ ਰੱਖ ਕੇ ਇਹਨੂੰ ਵੇਲ ਸਕਦੇ ਹਾਂ। ਬਹੁਤ ਆਸਾਨੀ ਨਾਲ ਜਿਹੜਾ ਇਹ ਫੁਲਕਾ ਜਿਹੜਾ ਵੇਲਿਆ ਜਾਂਦਾ। ਇਹਦੇ ਵਿੱਚ ਅਲੱਗ ਤੋਂ ਵੀ ਕੋਈ ਫਿਲਿੰਗ ਪਾਉਣ ਦੀ ਜ਼ਰੂਰਤ ਨਹੀਂ ਹੈ। ਦੂਸਰੇ ਵਾਲਾ ਵੀ ਫੁਲਕਾ ਵੇਲ ਕੇ ਤਿਆਰ ਹੈ। ਫੁਲਕੇ ਦੀ ਸਾਈਡ ਬਦਲ ਲੈਂਦੇ ਹਾਂ। ਦੂਸਰੇ ਫੁਲਕੇ ਨੂੰ ਵੀ ਅਸੀਂ ਉਸੇ ਤਰੀਕੇ ਨਾਲ ਵੇਲ ਲੈਂਦੇ ਹਾਂ। ਉੱਪਰ ਅਸੀਂ ਇਹਦੇ ਥੋੜ੍ਹਾ ਜਿਹਾ ਤੇਲ ਲਾ ਲਾਂਗੇ ਤੇ ਇਹਦੀ ਸਾਈਡ ਬਦਲ ਲੈਂਦੇ ਹਾਂ। ਅਸੀਂ ਮੀਡੀਅਮ ਫਲੇਮ ਤੇ ਇਹਨੂੰ ਸੇਕ ਕੇ ਤਿਆਰ ਕਰਾਂਗੇ ਫੁਲਕੇ ਨੂੰ, ਕਿ ਬਹੁਤ ਹੀ ਕ੍ਰਿਸਪੀ ਜਿਹੜਾ ਇਹ ਫੁਲਕਾ ਜਿਹੜਾ ਬਣ ਕੇ ਤਿਆਰ ਹੋਵੇ। ਤੇਲ ਨੂੰ ਅਸੀਂ ਇਹਦੇ ਲਾ ਲਿਆ ਵਾ ਉੱਪਰ ਦੋਨਾਂ ਸਾਈਡਾਂ ਤੇ, ਤੇ ਇਹਨੂੰ ਅਸੀਂ ਸੇਕ ਲੈਂਦੇ ਹੁਣ। ਬਹੁਤ ਹੀ ਵਧੀਆ ਇਹਦਾ ਕਲਰ ਆ ਰਿਹਾ ਵਾ ਫੁਲਕੇ। ਵੇਖਣ 'ਚ ਵੀ ਬਹੁਤ ਹੀ ਸੋਹਣਾ ਲੱਗ ਰਿਹਾ ਫੁਲਕਾ। ਦੋਨਾਂ ਸਾਈਡਾਂ ਤੋਂ ਅਸੀਂ ਵੇਸਣ ਵਾਲੇ ਫੁਲਕੇ ਨੂੰ ਸੇਕ ਲਿਆ ਵਾ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਫੁਲਕਾ ਬਣ ਕੇ ਤਿਆਰ ਹੋਇਆ। ਇਸੇ ਤਰੀਕੇ ਨਾਲ ਅਸੀਂ ਸਾਰੇ ਫੁਲਕਿਆਂ ਨੂੰ ਬਣਾ ਲੈਂਦੇ ਹਾਂ। ਤੇ ਫਲੇਮ ਨੂੰ ਅਸੀਂ ਮੀਡੀਅਮ ਸਲੋ ਹੀ ਰੱਖਾਂਗੇ। ਦੂਸਰੇ ਫੁਲਕੇ ਨੂੰ ਵੀ ਅਸੀਂ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਂਦੇ ਹਾਂ। ਫੁਲਕਾ ਬਣ ਕੇ ਤਿਆਰ ਹੈ। ਦੂਸਰਾ ਫੁਲਕਾ ਬਣ ਕੇ ਵੀ ਤਿਆਰ ਹੈ। ਤੁਸੀਂ ਦੋਨਾਂ ਸਾਈਡਾਂ ਤੇ ਵੇਖ ਸਕਦੇ ਜੇ, ਬਹੁਤ ਹੀ ਵਧੀਆ ਕ੍ਰਿਸਪੀ ਜਿਹੜੇ ਵੇਸਣ ਦੇ ਪਰੌਂਠੇ ਆ ਬਣ ਕੇ ਤਿਆਰ ਹੋ ਰਹੇ ਆ। ਇਸੇ ਤਰੀਕੇ ਨਾਲ ਅਸੀਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਇਹਦੇ ਉੱਪਰ ਵੀ ਅਸੀਂ ਤੇਲ ਅਪਲਾਈ ਕਰ ਲੈਂਦੇ ਹਾਂ। ਤੇਲ ਜਾਂ ਘਿਓ, ਤੁਸੀਂ ਕੋਈ ਵੀ ਚੀਜ਼ ਵਰਤ ਸਕਦੇ ਜੇ। ਫੁਲਕੇ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਕ੍ਰਿਸਪ ਕਰ ਲੈਂਦੇ ਹਾਂ।
ਸਾਰੇ ਫੁਲਕੇ ਬਣ ਕੇ ਤਿਆਰ ਆ। ਤੁਸੀਂ ਫੁਲਕੇ ਵੇਖ ਸਕਦੇ ਜੀ, ਬਹੁਤ ਹੀ ਕ੍ਰਿਸਪੀ ਵੇਸਣ ਵਾਲੇ ਫੁਲਕੇ ਬਣ ਕੇ ਤਿਆਰ ਹੋਏ ਆ। ਆ ਵੇਖੋ, ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਸਾਰੇ ਫੁਲਕਿਆਂ ਨੂੰ ਬਣਾ ਕੇ ਅਸੀਂ ਤਿਆਰ ਕਰ ਲਿਆ। ਬਹੁਤ ਹੀ ਨਰਮ ਤੇ ਕ੍ਰਿਸਪੀ ਖਾਣ ਦੇ ਵਿੱਚ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ ਤੇ ਇੰਜੋਏ ਕਰਿਓ। ਸਾਡੇ ਤੇ ਬਹੁਤ ਜ਼ਿਆਦਾ ਬਾਰਿਸ਼ ਆ ਰਹੀ ਆ, ਅਸੀਂ ਤੇ ਇੰਜੋਏ ਕਰ ਰਹੇ ਆ, ਤੁਸੀਂ ਵੀ ਇਸੇ ਤਰ੍ਹਾਂ ਇੰਜੋਏ ਕਰਿਓ। ਤੇ ਖਾਣ ਵਿੱਚ ਬਹੁਤ ਹੀ ਵਧੀਆ ਬਣਦੇ ਨੇ, ਬਹੁਤ ਹੀ ਕ੍ਰਿਸਪੀ ਬਣੇ ਨੇ ਵੇਸਣ ਦੇ ਪਰੌਂਠੇ। ਦਹੀਂ ਦੇ ਨਾਲ ਸਰਵ ਕਰਾਂਗੇ, ਨਾਲ ਅਸੀਂ ਲੱਸੀ ਲਵਾਂਗੇ ਤੇ ਪੰਜਾਬੀ ਤਰੀਕੇ ਨਾਲ ਅਸੀਂ ਇਹਨਾਂ ਨੂੰ, ਵੇਸਣ ਦੇ ਪਰੌਂਠਿਆਂ ਨੂੰ ਖਾ ਕੇ ਇੰਜੋਏ ਕਰਾਂਗੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।